ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਖੜੇ ਹਾਂ। ਅਸੀਂ ਉਸ ਜਗ੍ਹਾ ਤੇ ਖੜੇ ਹਾਂ ਜਿਸ ਜਗ੍ਹਾ ਦੇ ਉੱਤੇ ਲਗਾਤਾਰ ਸਾਡੇ ਅੰਮ੍ਰਿਤਸਰ ਦੇ ਕਿਸਾਨ, ਸਾਡੇ ਹਰਿਆਣੇ ਦੇ ਕਿਸਾਨ ਜੋ ਤਿਲ ਫੁੱਲ ਲੈ ਕੇ ਆ ਰਹੇ ਨੇ ਸਾਡੇ ਹੜ੍ਹ ਪੀੜਤਾਂ ਦੀ ਮਦਦ ਲਈ, ਜਿਹੜੇ ਕਣਕ ਬੀਜਣ ਦੇ ਲਈ ਬੀਜ ਦਾ ਪ੍ਰਬੰਧ ਕਰਕੇ ਆ ਰਹੇ ਨੇ, ਉਹਨਾਂ ਦੇ ਲਈ ਆ ਅਸੀਂ ਇੱਕ ਸਟੋਰ ਬਣਾਇਆ ਬਾਕਾਇਦਾ। ਉਧਰਲੇ ਪਾਸੇ ਇਹਦਾ ਬੈਨਰ ਲੱਗਿਆ ਹੋਇਆ ਹੈ। ਸੋ ਇੱਥੇ ਪਰਮਾਨੈਂਟ ਲੌਕਅਪ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਪ੍ਰਧਾਨ ਜੀਆਂ ਦੀ ਕਸਟਡੀ 'ਚ ਤੇ ਉਸ ਤੋਂ ਅੱਗੇ ਹਰਿਆਣੇ ਵਾਲੇ ਕਿਸਾਨਾਂ ਦੀ ਕਸਟਡੀ ਦੇ ਵਿੱਚ ਇਹ ਸਮਾਨ ਇੱਥੇ ਪਿਆ ਹੈ। ਔਰ ਇਹ ਸਮਾਨ ਉਦੋਂ ਵਰਤਿਆ ਜਾਣਾ ਹੈ ਜਦੋਂ ਸਾਡੇ ਕਿਸਾਨਾਂ ਦੀ ਜ਼ਮੀਨ ਥੋੜੀ ਬੱਤਰ ਆਈ ਤੇ ਵਾਹ ਕੇ ਇਹਨਾਂ ਨੂੰ ਬੀਜ ਕੇ ਦੇਣ ਲਈ ਸਿਰਫ ਇਹਦੇ 'ਚ ਬੀਜ ਹੈ ਸਾਡੇ ਕਿਸਾਨ ਵੀਰਾਂ ਲਈ। ਔਰ ਉਸ ਤੋਂ ਅਗਲੀ ਗੱਲ ਹੈ, ਆਪਣੀ ਜਥੇਬੰਦੀ ਐਸਕੇਐਮ ਨਾਨ ਪੋਲੀਟੀਕਲ ਤੇ bku Ekta sidhpur ਦੇ ਮਿਹਨਤੀ ਵਰਕਰ ਸਾਥੀਆਂ ਨੇ ਲਗਾਤਾਰ ਮਿਹਨਤ ਕਰਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਸਰਵੇ ਕੀਤਾ ਤੇ ਸਰਵੇ ਦੇ ਵਿੱਚੋਂ ਜੋ ਨਿਕਲਿਆ, ਇੱਕ ਤੁਸੀਂ ਸ਼ਾਇਦ ਵੀਡੀਓ ਦੇਖ ਲਈ ਹੋਏਗੀ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਹੀ ਪਿੰਡ ਹੈ ਜਿਹੜਾ ਬਿਲਕੁਲ ਗਰੀਬ ਪਰਿਵਾਰ ਆ ਵਿਚਾਰਾ, ਉਹਨਾਂ ਦਾ ਇੱਕ ਘਰ ਦਾ ਮੈਂਬਰ ਅਪਾਹਜ ਹੈ ਜਿਹਨੇ ਜਿਹਦੇ ਆਸਰੇ ਤੇ ਘਰ ਨੇ ਤੁਰਨਾ ਸੀ ਤੇ ਬਾਕੀ ਦੋਨੋਂ ਜੀ ਮੀਆਂ ਬੀਵੀ ਬਜ਼ੁਰਗ ਨੇ। ਉਹਨਾਂ ਦੇ ਦੱਸਣ ਮੁਤਾਬਕ ਹੈ ਕਿ ਉਹ ਵਿਚਾਰੇ ਹੈਗੇ ਨੇ ਮਜ਼ਦੂਰ ਤੇ ਕਿਸੇ ਦੀ ਪਹੁੰਚ ਉਹਨਾਂ ਤੱਕ ਨਹੀਂ ਹੋਈ। ਉਹਨਾਂ ਤੱਕ ਕੱਲ ਪਹੁੰਚ ਕੇ ਉਹਨਾਂ ਨੂੰ ਇੱਟਾਂ ਦੇ ਕੇ ਆਏ ਆ, ਬਾਕਾਇਦਾ ਆਪਣੀ ਜਥੇਬੰਦੀ ਦੇ ਆਗੂਆਂ ਦੀ ਡਿਊਟੀ ਲਾ ਕੇ ਆਏ ਕਿ ਇਹਨਾਂ ਦੀ ਸੇਵਾ ਕਰਕੇ ਇਹਨਾਂ ਦਾ ਮਕਾਨ ਤਿਆਰ ਕਰਵਾ ਕੇ ਦਿਓ, ਕਿਉਂਕਿ ਹਾਲਾਤ ਬਹੁਤ ਮਾੜੇ ਨੇ। ਅੱਧਾ ਮਕਾਨ ਡਿੱਗਿਆ ਹੋਇਆ, ਅੱਧਾ ਅੱਧੀ ਛੱਤ ਖੜੀ ਹੈ, ਕਿਤੇ ਇਹ ਨਾ ਹੋਵੇ ਕਿ ਉਹ ਵਿਚਾਰੇ ਮੀਂਹ ਕਣੀ ਆ ਜੇ ਤੇ ਉਹਦੇ ਵਿੱਚ ਡਿੱਗ ਕੇ ਮਕਾਨ ਦੇ ਨਾਲ ਉਹਨਾਂ ਦਾ ਨੁਕਸਾਨ ਹੋ ਜੇ, ਜਾਨੀ ਨੁਕਸਾਨ ਹੋ, ਉਹਦੇ ਲਈ ਉਹ ਕਰਕੇ ਆਏ। ਇਹਦੇ ਨਾਲ ਨਾਲ ਹੋਰ ਬਹੁਤ ਵੀਡੀਓਜ਼ ਆਈਆਂ ਨੇ। ਉਹ ਸਾਰਾ ਕੁਝ ਨੂੰ ਇੱਥੋਂ ਦੀ ਸਰਵੇ ਨੂੰ ਵੇਖ ਕੇ ਸਾਡੇ ਜਿਹੜੇ ਬਾਹਰ ਬੈਠੇ ਨੇ ਸਾਡੇ ਵੀਰ, ਯੂਕੇ ਦੇ ਵਿੱਚ ਬੈਠੇ ਨੇ, ਕੈਨੇਡਾ ਦੇ ਵਿੱਚ ਬੈਠੇ ਨੇ, ਜਿਵੇਂ ਚੀਮਾ ਪਰਿਵਾਰ ਜੀ ਵੱਲੋਂ ਸਾਨੂੰ ਇੱਥੇ ਮਦਦ ਭੇਜੀ ਗਈ ਹੈ ਜਾਂ ਮਤਲਬ ਲੱਖੀ ਵੀਰ ਹੋਰਾਂ ਵੱਲੋਂ ਮਦਦ ਭੇਜੀ ਗਈ ਹੈ ਯੂ ਐਸ ਏ ਤੋਂ, ਉਹ ਇਹ ਰਣਜੋਤ ਹੋਰਾਂ ਦੇ ਇਹਨਾਂ ਮੁੰਡਿਆਂ ਦੇ ਰਾਹੀਂ ਇਹ ਮਦਦ ਆਈ ਹੈ।
ਕੈਨੇਡਾ ਤੋਂ ਚੀਨੀ ਯੂ ਐਸ ਏ।
ਇੱਥੋਂ ਹੁਣ ਇਹਨਾਂ ਦੀ ਮਦਦ ਨੂੰ ਅਸੀਂ, ਇਹ ਸਾਡੇ ਕੋਲੇ ਆਏ ਨੇ, ਪਹੁੰਚ ਕੀਤੀ ਹੈ।
ਅੱਜ ਅਸੀਂ ਇੱਥੋਂ ਇਹਨਾਂ ਨੂੰ ਜਿਹੜੇ ਅਗਲੇ ਮਕਾਨ ਜਿਹੜੇ ਢੱਠੇ ਨੇ, ਜਿਨ੍ਹਾਂ ਨੂੰ ਲੋੜ ਹੈ, ਉਹ ਹੈ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ, ਜਿਨ੍ਹਾਂ ਵਿਚਾਰਿਆਂ ਦੇ ਘਰ ਦੇ ਉੱਤੇ ਛੱਤ ਨਹੀਂ ਰਹੀ, ਸਮਾਨ ਬਾਹਰ ਪਿਆ, ਤੰਬੂ ਲਾ ਕੇ ਉਹਦੇ ਸਮਾਨ ਰੱਖੀ ਬੈਠੇ ਨੇ। ਉਹਨਾਂ ਦੀ ਮਦਦ ਦੇ ਲਈ ਅਸੀਂ ਇਹਨਾਂ ਨੂੰ ਉਹ ਘਰ ਜਿਹੜੇ ਜਿਹੜੇ ਸਾਡੇ ਕੋਲ ਐਡਰੈਸ ਆਏ ਨੇ, ਉਹਨਾਂ ਐਡਰੈਸਾਂ ਦੇ ਉੱਤੇ ਭੇਜਣ ਲੱਗੇ ਹਾਂ। ਉੱਥੇ ਅੱਗੇ ਜਾ ਕੇ ਸਾਡੀ ਜਥੇਬੰਦੀ ਦੇ ਜਿਹੜੇ ਆਗੂ ਨੇ, ਉਹ ਇਹਨਾਂ ਨੂੰ ਉਹਨਾਂ ਘਰਾਂ ਤੱਕ ਦੁਬਾਰਾ ਲੈ ਕੇ ਜਾਣਗੇ। ਪਰ ਕੋਸ਼ਿਸ਼ ਹੈ ਕਿ ਤੁਹਾਡਾ ਆਇਆ ਤਿਲ ਫੁੱਲ ਠੀਕ ਥਾਂ ਤੇ ਲੱਗ ਜੇ। ਸੋ ਮੇਰੀ ਸੰਗਤ ਨੂੰ ਫਿਰ ਦੁਬਾਰਾ ਬੇਨਤੀ ਹੈ, ਜਿਹੜੇ ਬਾਹਰ ਤੋਂ ਆ ਰਹੇ ਨੇ, ਫਿਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਿੱਧਾ ਕਿਸੇ ਦੇ ਅਕਾਊਂਟ 'ਚ ਪੈਸੇ ਪਾਉਣ ਦੀ ਬਜਾਏ ਮੇਰੇ ਭਰਾਵੋ ਇਹੋ ਹੀ ਕੰਮ ਕਰੋ ਜਿਵੇਂ ਹੁਣ ਕੀਤਾ ਤੁਸੀਂ। ਇਹ ਮੁੰਡੇ ਆਏ ਨੇ ਸਾਡੇ ਕੋਲੇ ਫਤਿਹਗੜ੍ਹ ਸਾਹਿਬ ਤੋਂ, ਰਣਜੋਤ ਹੋਰੀ, ਇਹ ਪੈਸੇ ਲੈ ਕੇ ਤੁਹਾਡੀ ਸੇਵਾ ਲੈ ਕੇ ਪਹੁੰਚੇ ਨੇ ਤੇ ਹੁਣ ਇਹਨਾਂ ਨੂੰ ਆਪਾਂ ਪੀੜਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਹੁੰਚਾਵਾਂਗੇ ਉੱਥੋਂ ਤੱਕ, ਤਾਂ ਕਿ ਤੁਹਾਡੀ ਭਾਵਨਾ ਦੇ ਮੁਤਾਬਕ ਤੁਹਾਡਾ ਪੈਸਾ ਉੱਥੇ ਲੱਗ ਜੇ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਜਿਹੜੇ ਹੋਰ ਐਨ ਆਰ ਆਈਜ਼ ਵੀਰਾਂ ਨੇ ਵੀ ਮਦਦ ਕਰਦੇ ਕਰਨੀ ਚਾਹੁੰਦੇ ਨੇ ਜਾਂ ਕਰ ਰਹੇ ਨੇ ਲਗਾਤਾਰ, ਸਾਨੂੰ ਪਤਾ ਤੁਸੀਂ ਬਹੁਤ ਜ਼ੋਰ ਲਾ ਕੇ ਲੱਗੇ ਹੋਏ ਹੋ, ਪਰ ਪੈਸਾ ਜਾਇਜ਼ ਥਾਂ ਤੇ ਲੱਗੇ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਆਪਦੀ ਹੀ ਇੱਥੋਂ ਕਮੇਟੀਆਂ ਬਣਾ ਕੇ ਇੱਥੋਂ ਪੰਜਾਬ ਦੇ ਵਿੱਚੋਂ ਆਪਦੇ ਰਿਸ਼ਤੇਦਾਰ, ਆਪਦੇ ਸੱਜਣ, ਆਪਦੇ ਮਿੱਤਰ, ਉਹਨਾਂ ਬੰਦਿਆਂ ਨੂੰ ਮੂਹਰੇ ਲਾ ਕੇ ਔਰ ਉਹਨਾਂ ਪੀੜਤਾਂ ਤੱਕ ਪਹੁੰਚਾਓ ਤਾਂ ਕਿ ਸਹੀ ਥਾਂ ਦੇ ਉੱਤੇ ਤੁਹਾਡੀ ਸੇਵਾ ਲੱਗ ਸਕੇ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਔਰ ਮੈਂ ਫਿਰ ਦੁਬਾਰਾ ਮਤਲਬ ਇਹ ਦੱਸਣਾ ਚਾਹਣਾ ਕਿ ਆਹ ਜਿਹੜਾ ਇਹ ਸਟੋਰ ਹੈ ਜਿਹਦੇ ਵਿੱਚ ਅਸੀਂ ਬੀ ਰੱਖਿਆ, ਮੈਂ ਮੇਰੀ ਅਰਜ਼ ਹੈ ਭਰਾਵੋ ਕਿ ਹੁਣ ਇਹਨਾਂ ਨੂੰ ਤੁਹਾਡੇ ਬੀ ਦੀ ਲੋੜ ਪੈਣੀ ਹੈ, ਤੁਹਾਡੀ ਖਾਦ ਦੀ ਲੋੜ ਪੈਣੀ ਹੈ, ਤੁਹਾਡੀ ਤੇਲ ਦੀ ਲੋੜ ਪੈਣੀ ਹੈ, ਤੁਹਾਡੇ ਟਰੈਕਟਰਾਂ ਦੀ ਲੋੜ ਪੈਣੀ ਹੈ। ਇਹਨਾਂ ਨੂੰ ਇਹ ਆਪਾਂ ਮਦਦ ਦੇਣੀ ਹੈ। ਸੋ ਤਕੜੇ ਹੋ ਕੇ ਆਪਾਂ ਇਹਨਾਂ ਦੀ ਬਾਂਹ ਫੜੀਏ। ਜਿਸ ਤਰੀਕੇ ਦੇ ਨਾਲ ਸਰਕਾਰ ਨੇ ਬੇਰੁਖੀ ਵਿਖਾਈ ਹੈ ਤੇ ਉਹਦੇ ਪੈਰਲਲ ਤੁਹਾਡਾ ਜਿਸ ਤਰੀਕੇ ਨਾਲ ਆਪਦਿਆਂ ਦੀ ਬਾਂਹ ਫੜਨ ਦਾ ਹੌਸਲਾ ਆਇਆ ਹੈ ਸਾਹਮਣੇ, ਉਹਦੇ ਨਾਲ ਤੁਹਾਡੀ ਸੰਗਤ ਜਿਹੜੀ ਇੱਥੇ ਬੈਠੀ ਹੈ, ਰੁੜੀ ਹੋਈ ਸੰਗਤ ਹੈ ਜਿਹੜੀ, ਉਹਨਾਂ ਦੇ ਵੀ ਹੌਸਲੇ ਬੁਲੰਦ ਨੇ। ਆਓ ਤਕੜੇ ਹੋ ਕੇ ਇਹਨਾਂ ਦੀ ਮਦਦ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।